ਕੰਮ ਦੇਖ ਲਓ ਗਾਇਸ, ਪਹਿਲਾਂ ਆਪਣੇ ਰੈਡੀ ਹੋ ਗਏ, ਹੁਣ ਕਾਰ ਧੋ ਰਹੇ ਆ, ਦੇਖ ਲਓ। ਆਪਾਂ ਵੀਡੀਓ ਸ਼ੂਟ ਕਰ ਰਹੇ ਹਾਂ ਗਾਇਸ। 1, 2, 3। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਤੁਹਾਡਾ welcome ਕਰਦੇ ਹਾਂ ਜੀ ਆਪਣੇ ਨਿਊ ਵਲੌਗ ਦੇ ਵਿੱਚ। ਸੋ ਅੱਜ ਦਾ ਵਲੌਗ ਦੀ ਆਪਾਂ ਸਟਾਰਟਿੰਗ ਕੀਤੀ ਆ 12:30 ਵਜੇ। ਉੱਠ ਤਾਂ ਵੈਸੇ ਅਸੀਂ ਗਏ ਸੀ 8 ਵਜੇ। ਸੋ ਹੁਣ ਆਪਾਂ ਪਲਾਨ ਬਣਾਇਆ ਅੱਜ ਦਾ ਵੀ ਅੱਜ ਆਪਾਂ ਕਿਤੇ ਬਾਹਰ ਜਾਂਦੇ ਹਾਂ ਆਊਟਿੰਗ ਕਰਨ। ਆਊਟਿੰਗ ਤਾਂ ਕੀ, ਹੁਣ ਅਸੀਂ ਸੋਚਿਆ ਵੀ ਆਪਾਂ ਚੱਲਦੇ ਹਾਂ videos ਬਣਾਉਣ ਸਭ ਤੋਂ ਪਹਿਲਾਂ, ਜਿਹੜੀਆਂ ਕਿ ਇੰਪੋਰਟੈਂਟ ਨੇ ਰੀਲਸ। ਸੋ videos ਬਣਾਉਣ ਜਾਣਾ ਆਪਾਂ ਨੇ ਅੱਜ। ਸੋ ਮੈਂ ਆਪਣੇ ਕੱਪੜੇ ਦਾ, ਗਾਇਸ, ਉਹ ਦੇਖੋ ਮੇਰੇ ਕੱਪੜੇ ਮੈਂ ਪ੍ਰੈਸ ਕਰਕੇ ਪੂਰੇ ਰੱਖੇ ਹੋਏ ਆ ਤੇ ਰੂਮ ਵੀ ਮੈਂ ਪੂਰਾ ਕਲੀਨ ਕਰਤਾ। So you can see my room. ਜ਼ਿਆਦਾ ਇੰਗਲਿਸ਼ ਬੋਲਤੀ। ਤੇ ਬਸ ਹਰਸ਼ ਹੁਣ ਚੱਲੇ ਸੀਗੇ ਯੂਨੀਵਰਸਿਟੀ, ਉੱਥੇ ਬੈਂਕ ਆ, ਬੈਂਕ 'ਚ ਥੋੜ੍ਹਾ ਜਿਹਾ ਕੰਮ ਸੀ ਤੇ ਉਹਨਾਂ ਨੇ ਮੈਡੀਸਿਨਸ ਲੈਣ ਜਾਣਾ ਸੀ ਆਪਣਾ। ਸੋ ਤਾਂ ਪੂਰੇ ਰੈਡੀ ਹੋ ਗਏ। ਮੈਨੂੰ ਕਹਿੰਦੇ ਮੇਰੇ ਆਉਂਦਿਆਂ ਤੱਕ ਤੂੰ ਰੈਡੀ ਹੋਣੀ ਚਾਹੀਦੀ ਆ ਜਿਵੇਂ ਮਰਜ਼ੀ। ਸੋ ਆਪਾਂ videos ਬਣਾਉਂਗੇ। ਤੇ ਇੱਕ ਗੱਲ ਹੋਰ, ਆਪਾਂ ਅੱਜ ਕੋਈ location ਦੇਖੀ ਆ, ਇੱਥੇ ਹੀ ਆ ਨੇੜੇ ਫਤਿਹਗੜ੍ਹ ਸਾਹਿਬ ਦੇ, ਆਪਾਂ location ਤੇ ਜਾਵਾਂਗੇ, ਉੱਥੇ videos ਬਣਾਵਾਂਗੇ। ਤੇ ਬਸ ਹੁਣ ਮੈਂ ਰੈਡੀ ਹੁੰਦੀ ਹਾਂ। ਮੈਂ ਹਜੇ ਫਰੈਸ਼ ਵੀ ਨਹੀਂ ਹੋਈ, ਮੈਂ ਇੱਦਾਂ ਹੀ ਫਿਰਦੀ ਸੀ, ਬਸ ਰੋਟੀ ਖਾ ਲਈ ਸੀਗੀ ਮੈਂ। ਤੇ ਤੁਹਾਡੇ ਬਹੁਤ ਜਾਣਿਆਂ ਦੇ ਮੈਸੇਜਸ ਆਉਂਦੇ ਆ, vlog ਪਾ ਦਿਓ, vlog ਪਾ ਦਿਓ। ਸੋ ਗਾਇਜ਼, vlog ਤੁਹਾਨੂੰ ਮੈਂ ਦੱਸਦਾ ਨਾ, ਟਾਈਮ ਨਹੀਂ ਮਿਲਦਾ ਹੈਗਾ। ਟਾਈਮ ਹੁੰਦੇ ਵੀ ਵਿਹਲੇ ਆ, ਟਾਈਮ ਵੀ ਨਹੀਂ ਮਿਲਦਾ। ਬਸ ਹੁਣ ਨਾ ਨਿਕਲਣ ਨੂੰ ਬਾਹਰ ਦਿਲ ਹੀ ਨਹੀਂ ਕਰਦਾ, ਇੱਕ ਰੈਡੀ ਹੋਣ ਨੂੰ ਨਹੀਂ ਦਿਲ ਕਰਦਾ ਵੀ ਹੈ ਨਾ ਰੈਡੀ ਹੋਣਾ ਪੈਣਾ, ਬਹੁਤ ਕੁਛ ਦੇਖਣਾ ਪੈਣਾ। ਤੁਹਾਨੂੰ ਵੀ ਪਤਾ ਹੀ ਹੈ ਵੀ ਬਹੁਤ ਕੁਛ ਦੇਖਣਾ ਪੈਂਦਾ ਬਾਹਰ ਰੀਲਸ ਬਣਾਉਣ ਦੇ ਲਈ। ਚਲੋ ਰੀਲਸ ਤਾਂ ਬਣ ਜਾਂਦੀਆਂ, ਘਰੇ ਵੀ ਬਣ ਜਾਂਦੀਆਂ, ਬਟ ਵਲੋਗਿੰਗ ਦਾ ਥੋੜ੍ਹਾ ਜਿਹਾ, ਕੂੜੇ ਵਾਲਾ ਭਾਈ ਆ ਗਿਆ। ਸੋ ਵਲੋਗਿੰਗ ਦਾ ਥੋੜ੍ਹਾ ਜਿਹਾ ਔਖਾ ਹੁੰਦਾ ਤੇ ਬਟ ਆਪਾਂ ਰੋਜ਼ ਤਾਂ ਨਹੀਂ ਕਹਿ ਸਕਦੇ, ਥੋੜ੍ਹੇ ਕੁ ਦਿਨਾਂ ਬਾਅਦ vlog ਆਪਾਂ ਬਣਾਇਆ ਕਰਾਂਗੇ। ਸੋ ਅੱਜ ਵੀ ਆਪਾਂ vlog ਦੀ ਮਸਾਂ ਸਟਾਰਟ ਕੀਤਾ, ਮੈਨੂੰ ਲੇਜ਼ੀਨੈਸ ਬਹੁਤ ਹੁੰਦੀ ਆ। ਤੇ ਬਸ ਆਪਾਂ ਚੱਲਦੇ ਹਾਂ, ਹਰਸ਼ ਦਾ ਫੋਨ ਰਹਿ ਗਿਆ। ਸੋ ਮੈਂ ਹਰਸ਼ ਦਾ ਫੋਨ ਫੜਾ ਕੇ ਆਵਾਂ। ਉਹ ਵੀ ਗਾਇਸ ਦੇਖੋ, ਉਹਨਾਂ ਨੇ ਤਾਂ ਕਾਰ ਸਟਾਰਟ ਕਰ। ਹੁਣ ਤੁਸੀਂ ਕਾਰ ਧੋਣ ਲੱਗ ਗਏ।
ਇਹ ਉਹ ਕਰੀ।
ਕੀ?
ਟੂਟੀ ਫੜ ਕੇ ਰੱਖੀ, ਚਲਾ ਦੇ ਫੁੱਲ।
ਕਿਹੜੀ? ਮੇਰੇ ਪਾਣੀ ਆ ਫੋਨ ਉਰੇ ਰੱਖ ਦੇ 2 ਮਿੰਟ, ਮੈਂ ਆ ਫੋਨ ਫੜ ਲਓ ਆਪਣਾ ਪਹਿਲਾਂ। ਮੇਰੇ ਤੇ ਨਾ ਪਾਣੀ ਪੈ ਜਾਵੇ। ਆਹੀ ਜਿਹੜੀ ਚਿੱਟੀ ਜਿਹੀ ਆ।
ਨੀਚੇ ਤੋਂ ਪੈਪ ਫੜ ਲਈ।
ਨਹੀਂ, ਚਲਾਈ ਤਾਂ ਹੋਈ ਆ।
ਪੈਪ ਫੜ ਕੇ ਰੱਖ।
ਫੜਿਆ ਹੋਈ ਆ।
ਫੁੱਲ ਚੱਲ ਛੱਡ ਦੇ।
2 ਮਿੰਟ। ਤੇ ਕੰਮ ਦੇਖ ਲਓ ਗਾਇਸ, ਪਹਿਲਾਂ ਆਪਣੇ ਰੈਡੀ ਹੋ ਗਏ, ਹੁਣ ਕਾਰ ਧੋ ਰਹੇ ਆ, ਦੇਖ ਲਓ। ਐ ਨਹੀਂ ਵੀ ਪਹਿਲਾਂ ਮੈਂ ਫਰੈਸ਼ ਹੋਣ ਤੋਂ, ਤਿਆਰ ਹੋਣ ਤੋਂ ਪਹਿਲਾਂ ਮੈਂ ਕਾਰ ਵਾਸ਼ ਕਰ ਲਵਾਂ, ਹੁਣ ਲੱਗੇ ਹੋਏ ਆ। ਚਲੋ ਮੈਂ ਰੈਡੀ ਹੁੰਨੀ ਆ, ਫਿਰ ਤੁਸੀਂ ਆ ਜਿਓ, ਠੀਕ ਆ?
ਤੇ ਹੁਣ ਆਪਾਂ ਵੀ ਫਰੈਸ਼ ਹੁੰਨੇ ਆ ਤੇ ਮੈਂ ਰੈਡੀ ਹੁੰਨੀ ਆ। ਆ ਜੁੱਤੀ, ਆ ਜੁੱਤੀ ਕੀ ਪਾਈ ਵੀ ਨਹੀਂ, ਉਰੇ ਕਿਉਂ ਰੱਖਦੀ ਜੁੱਤੀ? ਦੇਖੀ ਕਿਵੇਂ ਰੱਖੀ ਆ। ਕੋਈ ਕੰਮ ਨਹੀਂ ਤੁਸੀਂ ਚੰਗੀ ਤਰ੍ਹਾਂ ਕਰ ਸਕਦੇ। ਉਰੇ ਰੱਖੀ ਹੋਈ ਆ ਜੁੱਤੀ, ਐ ਨੀ ਵੀ ਇਹਨੂੰ ਪਾ ਲਵਾਂ। ਤੇ ਚਲੋ ਹੁਣ ਆਪਾਂ ਹੁੰਨੇ ਆ ਰੈਡੀ ਜੀ, ਰੈਡੀ ਹੁੰਨੇ ਆ। ਸੋ ਗਾਇਸ, ਮੈਂ ਤਾਂ ਰੈਡੀ ਹੋ ਗਈ, ਦੇਖ ਲਓ ਮੇਰੀ ਅੱਜ ਦੀ ਆਊਟਫਿਟ। ਸ਼ਾਇਦ ਮੈਂ ਜਿਹੜਾ ਆਹ ਵਾਲਾ ਬਾਟਮ ਹੈ, ਇਹ ਮੈਂ ਚੇਂਜ ਕਰ ਲਵਾਂ, ਕਿਉਂਕਿ ਮੈਨੂੰ ਸਹੀ ਨਹੀਂ ਲੱਗ ਰਿਹਾ ਵੀ ਇਹਦੇ ਨਾਲ। ਬਾਕੀ ਮੈਂ ਹਰਸ਼ ਨੂੰ ਪੁੱਛੂੰਗੀ ਵੀ ਕਿਵੇਂ ਦਾ ਲੱਗ ਰਿਹਾ। ਸੋ ਮੈਂ ਆਹ ਸ਼ਰਟ ਵੇਅਰ ਕੀਤੀ ਹੈ, ਇਹਦੇ ਨਾਲ ਆਹ ਵਾਲਾ ਬਾਟਮ ਹੈ ਤੇ ਆਹ ਵਾਲਾ ਪਰਸ ਲੈ ਕੇ ਜਾਊਂਗੀ। ਤੇ ਹੁਣੀ ਮੈਂ ਫਰੈਸ਼ ਹੋ ਕੇ ਆਈ ਹਾਂ ਤੇ ਹੁਣ ਆਪਾਂ ਰੈਡੀ ਹੁੰਦੇ ਹਾਂ, ਥੋੜ੍ਹਾ ਜਿਹਾ ਮੇਕਅਪ ਕਰ ਲਈਏ। ਤਦ ਤੱਕ ਹੀ ਥੋੜ੍ਹਾ ਜਿਹਾ ਬਸ ਟੱਚ ਅਪ ਹੀ ਕਰਨਾ। ਸੋ ਮੈਂ ਤੁਹਾਨੂੰ ਨਾਲ ਦੀ ਨਾਲ ਦਿਖਾਉਂਦੀ ਹਾਂ। ਪਹਿਲਾਂ ਮੈਂ ਪਰਫਿਊਮ ਲਾ ਲਵਾਂ। ਸੋ ਸਭ ਤੋਂ ਪਹਿਲਾਂ ਮੈਂ ਪਰਫਿਊਮ ਲਾ ਲਵਾਂ, ਮਾਈ ਫੇਵਰੇਟ ਪਰਫਿਊਮ। ਤੇ ਆਪਾਂ ਹੁਣ ਰੈਡੀ ਹੁੰਦੇ ਹਾਂ। This is my makeup kit, my English check my ਲਾਉਂਗੀ। ਸੋ ਮੈਂ ਟੋਨਰ ਅਪਲਾਈ ਕਰ ਲਿਆ, ਹੁਣ ਮੈਂ ਲਾਉਂਗੀ ਸਨ ਮੋਇਸਚਰਾਈਜ਼ਰ। ਥੋੜ੍ਹਾ ਟਾਈਮ ਦੇ ਲਈ ਮੈਂ ਸੁਕਾਉਂਗੀ ਮੋਇਸਚਰਾਈਜ਼ਰ ਨੂੰ, ਅੱਖਾਂ ਵੱਧ ਕਰ ਲੈਂਦੀ ਹਾਂ। ਤੇ ਮੈਨੂੰ ਲੱਗਦਾ ਹੈ ਸੁੱਕ ਗਿਆ। ਮੈਂ ਅਪਲਾਈ ਕਰੂੰਗੀ sunscreen. Because this is very important to protect from sunlight. ਕਿਸੇ ਨੇ ਇੰਗਲਿਸ਼ ਸਿੱਖਣੀ ਹੋਵੇ ਮੇਰੇ ਤੋਂ ਸਿੱਖ ਸਕਦੇ ਹੋ ਤੁਸੀਂ। ਮੈਂ ਇਹ ਚੀਜ਼ ਮੈਂ ਅਪਲਾਈ ਕਰਦੀ ਹਾਂ, ਮੇਰੀ ਡਾਟਾ ਬਣਾ ਦੇਖੋ, ਥੋੜ੍ਹਾ ਜਿਹਾ ਗਲੋ ਤੁਹਾਨੂੰ ਦਿਖਿਆ ਹੋਣਾ ਥੋੜ੍ਹਾ ਜਿਹਾ, ਬਟ ਹੋਰ ਆਪਾਂ ਕਰਦੇ ਹਾਂ। ਗਾਇਸ, ਇਹਨੂੰ ਵੀ ਵਾਸ਼ ਕਰਨਾ, ਥੋੜ੍ਹਾ ਜਿਹਾ ਗੰਦਾ ਕਰ ਗਿਆ ਸੀਗਾ, ਆਪਾਂ ਵਾਸ਼ ਕਰਦੇ ਹਾਂ। ਤੇ ਇੱਕ ਗੱਲ ਹੋਰ, ਜਿਵੇਂ ਆਪਾਂ ਨੇ ਮੇਕਅਪ ਕਰਨਾ ਨਾ, ਫੇਸ 'ਤੇ ਕੰਸੀਲਰ ਜਾਂ ਕੁਛ ਵੀ ਪ੍ਰਾਈਮਰ ਵਗੈਰਾ ਲਾਉਣਾ, ਉਹਦੇ ਲਈ ਇਹ ਵਾਸ਼ ਕਰਨਾ ਜ਼ਰੂਰੀ ਹੈ ਚੰਗੀ ਤਰ੍ਹਾਂ। ਥੋੜ੍ਹਾ ਜਿਹਾ ਵੈਟ, ਜੇ ਵੈਟ ਹੋਊਗਾ ਨਾ, ਇੰਨਾ ਕੁ ਬਸ ਇੰਨਾ ਕੁ ਵੈਟ ਰੱਖਣਾ, ਤੇ ਇਹਦੇ ਨਾਲ ਜਿਹੜਾ ਮੇਕਅਪ ਆ ਪਰਫੈਕਟ ਬਲੈਂਡ ਹੁੰਦਾ। ਹੁਣ ਲੱਗ ਜਾਓ ਇਹਨੂੰ ਕਰਨ। ਸੋ ਗਾਇਸ, ਕੰਸੀਲਰ ਮੇਰਾ ਹੋ ਗਿਆ, ਕੰਸੀਲਰ ਹੋ ਗਿਆ ਅੰਡਰ ਆਈਜ਼ ਤੇ ਅਪਰ ਲਿਪਸ ਤੇ ਸਾਈਡ ਤੇ। ਤੇ ਹੁਣ ਆਪਾਂ ਅਪਲਾਈ ਕਰਾਂਗੇ ਫਾਊਂਡੇਸ਼ਨ।
ਮੈਨੂੰ ਲੱਗਦਾ ਅੱਜ ਮੇਰਾ ਮੇਕਅਪ ਭੰਨ ਹੋ ਜਾਣਾ। ਇਹ ਵਾਲਾ ਮੇਰੇ ਕੋਲ ਫਾਊਂਡੇਸ਼ਨ ਹੈ ਨਾਰਸ ਦਾ, ਇਹਦੇ ਮਤਲਬ ਰਿਜ਼ਲਟਸ ਬਹੁਤ ਵਧੀਆ ਨੇ। ਸੋ ਮੈਂ ਹੁਣ ਆਪਣੀਆਂ ਸੈੱਟ ਕਰੂੰਗੀ ਆਈਬ੍ਰੋਜ਼। ਮੈਨੂੰ ਇੰਨੀ ਨੀਡ ਨਹੀਂ ਹੈਗੀ ਵੈਸੇ, ਮੇਰੀ ਪਹਿਲਾਂ ਹੀ ਬਲੈਕ ਹੈ ਆਈਬ੍ਰੋਜ਼। ਸੋ ਗਾਇਜ਼, ਹੁਣ ਆਪਾਂ ਲਿਪਸਟਿਕ ਅਪਲਾਈ ਕਰਦੇ ਹਾਂ। ਸੋ ਮੈਂ ਆਹ ਵਾਲੇ ਵਲੌਗ ਦੇ ਵਿੱਚ ਦੱਸਦਾ, ਜਿਹੜੀ ਆਹ ਵਾਲੀ ਲਿਪਸਟਿਕ ਹੈ, ਦੇਖੋ, ਇਹ ਮੈਨੂੰ ਮੇਰੀ ਫਰੈਂਡ ਨੇ ਦਿੱਤੀ ਸੀ। ਸੋ ਮੈਂ ਪਹਿਲਾਂ ਇੱਕ ਵਲੌਗ ਪਾਇਆ ਸੀ ਜਿਹਦੇ ਵਿੱਚ ਮੇਰਾ ਪਾਕਿਸਤਾਨੀ ਲੁੱਕ ਹੋਈ ਸੀ, ਜਿਹਦੇ ਹਾਂ ਉਹਨਾਂ ਨੇ ਮੇਰਾ ਕੀਤਾ ਸੀ। ਸੋ ਨਵਜੋਤ ਨੇ ਮੈਨੂੰ ਆਹ ਵਾਲੀ ਲਿਪਸਟਿਕ ਦਿੱਤੀ ਸੀ। ਜੇ ਨਵਜੋਤ ਆਹ ਵਾਲਾ ਵਲੌਗ ਦੇਖਦੀ ਹੋਊਗੀ ਤਾਂ ਉਹਨੂੰ ਪਤਾ ਹੋਊਗਾ। ਸੋ ਮੈਂ ਤੇਰੀ ਲਿਪਸਟਿਕ ਅਪਲਾਈ ਕਰ ਰਹੀ ਹਾਂ, ਅੱਜ ਪਹਿਲੀ ਵਾਰੀ ਅਪਲਾਈ ਕਰ ਰਹੀ ਹਾਂ। ਸੋ ਦੇਖਦੀ ਹਾਂ, ਕਲਰ ਤਾਂ ਵੈਸੇ ਸੋਹਣਾ ਹੈ ਨਿਊਡ ਜਿਹਾ ਹੀ, ਤੇ ਮੈਂ ਲਾ ਕੇ ਤੁਹਾਨੂੰ ਦੱਸਦੀ ਹਾਂ। ਸੋ ਗਾਇਸ, ਹੁਣ ਆਪਾਂ ਲਿਪਸਟਿਕ ਵੀ ਅਪਲਾਈ ਕਰ ਲਈ, ਬਲਸ਼ ਵੀ ਅਪਲਾਈ ਕਰ ਲਿਆ। ਹੁਣ ਆਪਾਂ ਅਪਲਾਈ ਕਰਾਂਗੇ ਮਸਕਾਰਾ, ਜਿਹੜਾ ਮੇਰੇ ਕੋਲ ਮਾਈ ਗਲੈਮ ਦਾ। ਸੋ ਗਾਇਸ, ਮੇਰਾ ਮੇਕਅਪ ਤਾਂ ਹੋ ਗਿਆ ਪੂਰਾ ਡਨ। ਇੰਨੇ ਟਾਈਮ ਦੇ ਵਿੱਚ ਮੈਂ ਮਸਾਂ ਮੇਕਅਪ ਕੀਤਾ ਤੇ ਮੈਂ ਮੇਕਅਪ ਦੇ ਤੁਹਾਨੂੰ ਦਿਖਾਉਂਦੀ ਹਾਂ। ਤੇ ਹੇਅਰਸ ਦਾ ਮੈਂ ਸੋਚ ਰਹੀ ਹਾਂ ਕੀ ਕਰਾਂ। ਮੈਂ ਪਹਿਲਾਂ ਸੋਚਿਆ ਵੀ ਓਪਨ ਹੋਗਾ, ਮੈਂ ਸੋਚ ਰਹੀ ਹਾਂ ਵੀ ਮੈਂ ਪੋਨੀ ਹੀ ਕਰਾਂ ਕਿਉਂਕਿ ਮੇਰੇ ਅੱਜ ਪੋਨੀ ਸੂਟ ਕਰਦੀ ਹੈ। ਸੋ ਗਾਇਜ਼, ਆਪਾਂ ਪੂਰੇ ਰੈਡੀ ਹੋ ਕੇ ਬੈਠ ਗਏ ਹਾਂ ਤੇ ਮੈਂ ਹੁਣੇ ਅਰਸ਼ ਨੂੰ ਫੋਨ ਕੀਤਾ ਸੀ, ਉਹ ਕਹਿੰਦੇ ਵੀ ਮੈਂ ਆ ਰਿਹਾ ਮੈਡੀਸਨ ਲੈ ਕੇ, ਤੇ ਹੁਣ ਆਪਾਂ ਚੱਲਦੇ ਹਾਂ ਫਿਰ ਵੀਡੀਓਜ਼ ਸ਼ੂਟ ਕਰਨ। ਸੋ ਆਪਾਂ ਅੱਜ ਸ਼ਾਮ ਦਾ ਪਲਾਨ ਬਣਾਇਆ ਵੀ ਅੱਜ ਆਪਾਂ ਫਿਲਮ ਦੇਖ ਕੇ ਆਈਏ। ਸੋ ਮੈਂ ਅਰਸ਼ ਨੂੰ ਕਿਹਾ ਸੀ, ਸੋ ਮੰਮਾ ਨੂੰ ਵੀ ਕਿਹਾ ਸੀ, ਮੈਂ ਕਿਹਾ ਤੁਸੀਂ ਵੀ ਚਲੋ, ਉਹਨਾਂ ਦਾ ਕੱਚਾ ਪੱਕਾ ਹੀ ਆ। ਸੋ ਮੈਂ ਕਹਿੰਦੀ ਹਾਂ ਆਪਾਂ ਤਿੰਨੇ ਚੱਲਦੇ ਹਾਂ। ਸੋ ਪਾਪਾ ਤਾਂ ਡਿਊਟੀ ਗਏ ਹੋਏ ਆ ਤੇ ਆਪਾਂ ਦੇਖਦੇ ਹਾਂ ਅੱਜ ਫਿਲਮ ਦੇਖਣ ਜਾਵਾਂਗੇ। ਅੱਜ ਸ਼ਾਇਦ ਉਹ ਵਾਲੀ ਫਿਲਮ ਆਈ ਸੀ ਤਰਸੇਮ ਜੱਸੜ ਦੀ ਗੁਰੂ ਨਾਨਕ ਜਹਾਜ਼। ਸੋ ਦੇਖਦੇ ਹਾਂ ਉਹ ਵਾਲੀ ਫਿਲਮ ਦੇਖ ਕੇ ਆਈਏ ਆਪਾਂ। ਪਹਿਲਾਂ ਆਪਾਂ ਵੀਡੀਓ ਸ਼ੂਟ ਕਰਦੇ ਹਾਂ। ਸੋ 2:30 ਵੱਜ ਗਏ, ਫਿਰ ਵੀਡੀਓ ਸ਼ੂਟ ਕਰਨ 'ਚ ਵੀ ਘੰਟਾ ਡੇਢ ਘੰਟਾ ਲੱਗ ਜਾਣਾ ਹੈ। ਫਿਰ ਉਸ ਤੋਂ ਬਾਅਦ ਆਪਾਂ ਜਾਵਾਂਗੇ ਕੁਝ ਖਾ ਪੀ ਕੇ ਫਿਲਮ ਦੇਖਣ। ਮੈਂ ਕਹਿੰਦੀ ਹਾਂ ਅਰਸ਼ ਨੂੰ ਜਦੋਂ ਆਉਣਗੇ, ਦੇਖਦੇ ਹਾਂ। ਅੱਜ ਦਾ ਵਲੌਗ ਐਂਡ ਤੱਕ ਜ਼ਰੂਰ ਦੇਖਿਓ, ਤੁਹਾਨੂੰ ਵੀ ਨਾਲ ਨਾਲ ਇੰਜੋਏ ਕਰਾਵਾਂਗੇ। ਸੋ ਗਾਇਸ, ਇਹ ਆ ਗਏ।
ਚਲੋ।
ਚੱਲੀਏ ਆਪਾਂ ਵੀਡੀਓਜ਼ ਬਣਾਉਣ। ਮਿਲ ਗਈ ਦਵਾਈ?
ਹਾਂ।
ਗਾਇਸ, ਇਹ ਕਹਿੰਦੇ ਪਹਿਲਾਂ ਆਪਾਂ ਬੈਂਕ ਜਾਣਾ। ਤੁਸੀਂ ਪਹਿਲਾਂ ਗਏ ਨਹੀਂ ਸੀ ਬੈਂਕ?
ਗਿਆ ਤਾਂ ਉਹ ਸਾਈਨ ਹੋ
ਫਿਰ? ਉਹ ਸਾਰਾ ਤੁਸੀਂ ਮੈਨੂੰ ਵਿੱਚ ਫੜਾਤਾ, ਉਹ ਜਿਹੜਾ ਉਹ ਸੀ, ਬਸ ਆਹੀ ਸੀ ਨਾ ਜਿਹੜੇ ਹੁਣ ਹੁਣ ਫੜਾਏ ਸੀ। ਬੈਂਕ ਦੀ ਕਾਪੀ ਕਿੱਥੇ ਆ?
ਵਿੱਚੋਂ ਇਹਦੇ।
ਅੱਛਾ, ਉਹਦੇ ਵਿੱਚ ਆ, ਠੀਕ ਆ। ਤੇ ਹੁਣ ਆਪਾਂ ਚੱਲਦੇ ਆ ਬੈਂਕ, ਤੇ ਯੂਨੀਵਰਸਿਟੀ ਦੇ ਵਿੱਚ ਬੈਂਕ ਬਣੀ ਹੋਈ ਆ। ਤੇ ਫਿਰ ਵੀਡੀਓਜ਼ ਉਧਰ ਜੇ ਉਧਰ ਚੱਲਾਂਗੇ ਫਿਰ ਵੀਡੀਓ ਬਣਾਉਣ।
ਕਿੱਧਰ? ਹਾਂ।
ਬੈਂਕ ਕੋਈ ਹੈਗਾ ਵੀਡੀਓ ਬਣਾਉਣ ਦੇ ਲਈ? ਚਲੋ ਫਿਰ ਆਪਾਂ ਚੱਲਦੇ ਹਾਂ। ਗਾਇਜ਼, ਬਹੁਤ ਜ਼ਿਆਦਾ ਮਤਲਬ ਠੀਕ ਆ ਮੌਸਮ, ਕਦੇ ਕਦੇ ਧੁੱਪ ਹੁੰਦੀ ਆ, ਕਦੇ ਕਦੇ ਸੋਹਣਾ ਜਿਹਾ ਮੌਸਮ ਹੁੰਦਾ ਹੈ। ਤੇ ਮੈਂ ਆਹ ਵਾਲੀ ਫੁੱਟਵੇਅਰ ਪਾਈ ਸੀ।
ਸੋ ਗਾਇਜ਼, ਆਪਾਂ ਆਪਣੀ ਡੈਸਟੀਨੇਸ਼ਨ ਤੇ ਪਹੁੰਚ ਗਏ ਤੇ ਆਪਾਂ ਹੁਣ ਇੱਥੇ ਬਣਾਉਂਦੇ ਹਾਂ videos।
ਮੈਂ ਦੇਖੀ ਨਹੀਂ ਉਰੇ ਕਦੇ।
ਮੈਂ ਪਹਿਲੀ ਵਾਰ ਆਈ ਹਾਂ।
ਉਧਰ ਬਣਾਈ ਆਪਾਂ ਤਾਂ। ਆਪਾਂ ਜਿਹੜਾ ਇੱਧਰ ਬਣਾਇਆ।
ਇਹ ਕੀ ਹੈ?
ਫਾਟਕ ਬਣੇ ਹੋਏ ਆ ਬਸ, ਹੋਰ ਕਿਆ।
ਪੁਰਾਣੇ ਸਰਹੰਦ ਦੇ ਪੁਰਾਣੇ ਫਾਟਕ ਬਣੇ ਹੋਏ ਆ।
ਯਾਰ, ਇੱਧਰ ਦਿਖਦਾ ਤਾਂ ਹੈ ਨਹੀਂ ਪਰ ਜੇ ਉੱਧਰੋਂ ਚੱਲੀਏ ਯਾਰ।
ਉਹ ਵਧੀਆ ਜੇ ਆਪਾਂ ਉਹਦੇ ਉੱਤੇ ਮਤਲਬ ਚੜ ਸਕਦੇ ਆ ਰੈੱਡ ਜੇ ਦੇ।
ਉੱਪਰ ਨਹੀਂ ਜਾ ਸਕਦੇ।
ਤੁਹਾਡਾ ਫੋਨ ਆਨ ਆ।
ਆ ਦੇ, ਉੱਥੇ ਚੱਲੀਏ ਫਿਰ।
ਇਸ ਆਹ ਵਾਲੀ location ਤੇ ਆਏ ਆਪਾਂ ਅੱਜ।
ਉਰੇ ਤੋਂ ਮਤਲਬ ਹਾਫ ਜੀ ਉਹ ਮੈਂ ਬਣਾ ਲਈ, ਲਿਪਸਿੰਗ ਕਰਕੇ ਬਣਾਉਣੀ ਆ।
ਹਾਏ ਗੁਫਾ, ਮੇਰੀ ਗੱਲ ਸੁਣੋ।
ਉਰੇ ਬੈਠਦੇ ਆ ਮੈਂ ਕਹਿੰਦਾ।
ਜਿਹੜੀ ਵੀਡੀਓ ਆ ਉਹ ਚ ਮੇਰੀ ਗੱਲ ਤਾਂ ਸੁਣੋ, ਜਿਹੜੀ ਵੀਡੀਓ ਆ ਉਹਦੇ ਵਿੱਚ ਨਾ ਮੈਂ ਐਵੇਂ ਕਰਦੀ ਆ, ਜਿਵੇਂ ਮੈਂ ਫੋਨ ਨਹੀਂ ਐਵੇਂ ਫੜਦੀ, ਤੁਸੀਂ ਰੋਕਣਾ, ਉਹ ਨੇੜੇ ਤੋਂ ਬਣਾਈ ਵੀ ਆ, ਮੈਂ ਦਿਖਾਵਾਂ ਵੀਡੀਓ ਦੇ ਵਿੱਚ, ਦੂਰ ਤੋਂ ਨਹੀਂ ਬੈਠਦੀ ਹਾਂ ਗਾਇਸ।
ਇਹ ਉਰੇ ਬੈਠਦੇ
ਉਰੇ ਠੀਕ ਆ ਰਹੀ ਆ।
ਐਨੀ ਕੋ ਬਣਾਣੀ ਯਾਰ।
ਗਾਇਸ ਦੇਖੋ, ਆਪਾਂ ਉਰੇ ਆਏ ਹੋਏ ਆ ਸੈਕਿੰਡ location ਉਹਨਾਂ ਦੂਜੀ ਵਾਰੀ ਇੱਕ ਉਹ ਬਣਿਆ ਹੋਇਆ ਆ ਦੇਖੋ, ਤੇ ਹਾਂ ਪੂਰੇ ਬਣਾਉਂਦੇ
ਠੀਕ ਆ। ਲਿਪਸਿੰਗ ਕਰਨੀ ਆ ਬਸ, ਬੋਲਿਆ ਵਾ
ਆ। ਜਾਓ ਜਲਦੀ।
ਹਰਮਨ, ਸਾਈਡ ਹੋਈ, ਇੱਧਰ ਆ ਜਾ ਥੱਲੇ ਇਹਨਾਂ ਦੇ ਜੰਮੀ ਸਾਰਾ।
ਆਪਾਂ ਵੀਡੀਓ ਸ਼ੂਟ ਕਰ ਰਹੇ ਹਾਂ ਗਾਇਸ।
ਸਟਾਰਟ।
1 2 3। ਸੋ ਗਾਇਸ, ਆਪਾਂ ਆ ਕੇ videos ਬਣਾ ਬਣੂ ਕੇ ਹੁਣ ਆਪਾਂ ਲੱਗੇ ਆ ਕੌਫੀ ਪੀਣ। ਕੌਫੀ ਪੀ ਕੇ ਆਪਾਂ ਜਾਵਾਂਗੇ movie ਦੇਖਣ। ਆਪਾਂ ਇੱਕ ਬੰਦੇ ਨੂੰ ਵੀ ਫੋਨ ਕੀਤਾ, ਸੋ ਤੁਹਾਨੂੰ ਵਲੌਗ 'ਚ ਦਿਖਾਵਾਂਗੇ ਕੌਣ ਹੈ। ਆਪਾਂ ਉਹਨੂੰ ਕਿਹਾ ਵੀ ਚਲੋ ਆਪਾਂ movie ਦੇਖਣ ਚੱਲਦੇ ਹਾਂ। ਮੈਂ ਹੁਣੇ ਫੋਨ ਕੀਤਾ ਤੇ ਫਿਰ ਆਪਾਂ ਜਾਵਾਂਗੇ।
ਖਬਰ ਨਹੀਂ।
ਤੇ ਕਿੰਨੇ 5:30 ਹੋ ਗਏ, 6 ਵਜੇ ਜਾਵਾਂਗੇ ਆਪਾਂ। ਔਰ ਇੱਕ ਤਾਂ ਤੁਹਾਨੂੰ ਹਾਂ।
ਇਹ ਕੀ ਪਾਇਆ? ਸ਼ੱਕਰ? ਚੀਨੀ ਨੂੰ
ਕਿੰਨੀ ਕੁ?
ਜਾਂ ਥੋੜੀ।
ਗਾਇਸ, ਆਪਾਂ ਪਹੁੰਚ ਗਏ ਮਾਲ।
ਉਹ ਅੱਗੇ ਲਾ ਦਿੰਦੇ ਆ, ਉਹਦੇ ਠਹਿਰ ਜਗ੍ਹਾ।
ਕਾਰ ਪਾਰਕ ਕਰ ਰਹੇ ਹਾਂ, ਸੋ ਯਾਦ ਰੱਖਿਓ ਸੀ ਦੇ ਵਿੱਚ ਨਹੀਂ। ਆਪਾਂ ਪਹੁੰਚ ਗਏ ਖੰਨੇ VR ਮਾਲ, ਕਿਉਂਕਿ ਆਪਾਂ ਦੇਖਣੀ ਸੀ movie। ਸੋ ਇਹਨਾਂ ਨੇ ਸਰਪ੍ਰਾਈਜ਼, ਮਤਲਬ ਸਰਪ੍ਰਾਈਜ਼ ਨਹੀਂ, ਇਹਨਾਂ ਨੇ ਡਿਮਾਂਡ ਪੂਰੀ ਕਰਤੀ, ਕਹਿੰਦੇ ਅੱਜ ਆਪਾਂ movie ਦੇਖਦੇ ਹਾਂ। ਸੋ ਸਾਨੂੰ ਕਨਫਿਊਜ਼ਨ ਹੈ ਵੀ ਅਸੀਂ ਕਿਹੜੀ movie ਦੇਖੀਏ, ਵੀ ਗੁਰੂ ਨਾਨਕ ਜਹਾਜ਼ ਦੇਖੀਏ ਜਾਂ ਫਿਰ ਅਕਾਲ movie ਦੇਖੀਏ। ਚੜਾਈਆਂ ਵਿੱਚ ਤੇ ਚੜ੍ਹ ਕੇ ਆਏ ਹਾਂ, ਹੁਣ ਸ਼ੁਕਰ ਹੈ ਮਸਾਂ ਆਏ ਹਾਂ। ਤੇ ਮੈਂ ਤਾਂ ਗਾਇਸ ਸੈਂਡਲ ਚੇਂਜ ਕਰ ਲਈ ਸੀ, ਆ ਦੇਖੋ ਮੈਂ ਚੱਪਲ ਹੀ ਪਾ ਆਈ ਸੀ।
Cash cash.
ਹੁਣ ਆਏ ਆ ਮੈਕਡੀ ਕੁਝ ਖਾਣ, ਕਿਉਂਕਿ ਸਾਡੀ ਜਿਹੜੀ ਫਿਲਮ ਹੈ ਉਹ ਅਸੀਂ ਹੁਣ 9 ਵਜੇ ਦੀ ਕਰਵਾ ਲਈ, because ਜਿਹੜੀ ਅਸੀਂ ਫਿਲਮ ਦੇਖਣੀ ਸੀ ਉਹ ਤਾਂ ਸਟਾਰਟ ਹੋ ਗਈ ਕਦੋਂ ਦੀ। ਤੇ ਫਿਰ ਹੁਣ ਅਸੀਂ ਥੋੜ੍ਹੀ ਜਿਹੀ ਜਿਹੜੀ 9 ਵਜੇ ਵਾਲੀ ਆ ਉਹ ਕਰਵਾਈ ਆ। ਹੁਣ 8 ਵੱਜ ਗਏ ਤੇ ਉਹਨਾਂ ਅਸੀਂ ਘੁੰਮ ਲੈਂਦੇ ਹਾਂ, ਖਾ ਪੀ ਲੈਂਦੇ ਹਾਂ, ਉਹਨਾਂ ਟਾਈਮ ਪਾਸ ਹੋ ਜਾਊਗਾ। ਸੰਗਤ ਜੀ, ਹੁਣ ਅਸੀਂ ਪਹੁੰਚ ਗਏ ਮੈਕਡੀ। ਲੈ ਆਉਂਦੇ ਤੁਸੀਂ।
ਚੱਲ ਕੋਈ ਨੀ।
ਤੇ ਮੈਨੂੰ ਕਹਿ ਦਿੰਦੇ।
ਤੈਨੂੰ ਨੀ ਪਤਾ।
ਪਈ ਆ ਆਪਣੀ ਗੱਡੀ 'ਚ ਕੁੜੀਆਂ, ਗੱਡੀ ਕੇ ਲਿਫਾਫਾ ਸਿੱਟਿਆ ਹੋਇਆ।
ਨਾਲੇ ਕੱਲ ਕੱਢ ਨਹੀਂ ਲਿਆ।
ਕਿਹੜਾ ਪਰ?
ਕਿਹੜਾ ਲਫਾਫਾ?
ਜਿਹੜਾ ਅੱਜ ਮਿਲਿਆ ਸੀ।
ਤੂੰ ਵਿੱਚੋਂ ਪਾ ਦੀਆਂ ਸੀ, ਘਰੇ ਨਹੀਂ ਕੱਢ ਕੇ ਰੱਖੀ?
ਨਾ, ਫਿਰ ਗੱਡੀ 'ਚ ਪਈਆਂ।
ਲਫਾਫੇ ਦੇ ਵਿੱਚ ਪਾ ਲਈਆਂ ਸੀ ਤੂੰ।
ਯਾਰ, ਡੱਬੇ ਨਹੀਂ ਮਿਲੇ ਅੱਜ ਤੁਹਾਨੂੰ, ਗੱਡੀ 'ਚ ਪਈਆਂ।
ਲਫਾਫੇ ਚ ਪਾ ਲਏ ਤੇ?
ਹਾਂ, ਉਹਦੇ ਵਿੱਚ ਪਏ ਜਦ ਤੁਸੀਂ ਲਿਆਏ ਹੋ ਉਹਦੇ ਵਿੱਚ ਅਸੀਂ।
ਤੈਨੂੰ ਜਾਂ ਮੈਂ ਕੱਢ ਕੇ ਦਿਖਾਇਆ।
ਹਾਂ, ਮੈਂ ਵਿੱਚੋਂ ਪਾ ਲਈ, ਪਾਗਲ।
ਵਧੀਆ। ਸਾਰਾ ਬੜਾ ਸਵਾਦ ਹੁੰਦਾ ਘੋਲ ਕੇ ਪੀਣ ਪੀਣ ਦਾ। ਕਿੰਨੇ ਦਿਨਾਂ ਬਾਅਦ ਪੀ ਰਹੇ ਹਾਂ।
ਖਾ ਕੇ ਦੇਖੋ ਆ ਕੀ ਗੰਦ ਪਾਇਆ। ਤੇ ਹੁਣ ਆਪਾਂ ਚਲੋ ਚੱਲਦੇ ਆਂ।
ਉੱਪਰ ਉੱਪਰ ਕਰਿਆ ਪੈਣਾ ਉਹਨਾਂ ਨੂੰ।
ਮੈਂਗੋ ਵਾਲੀ ਕਰਾ ਲਈ, ਨਾਲੇ ਕਹਿੰਦੇ ਦੋ ਹੀ ਕਰਾਉਣੀ ਸੀ ਵਾਈਟ ਜੀ।
ਉੱਤੇ ਹੀ ਹੁੰਦੀ ਆ ਉਹ, ਗੱਲਾਂ ਲਾ ਕੇ ਦੇ ਦਿੰਦੇ ਡਿੱਪ ਕਰਕੇ।
ਇਸ ਖਾ ਪੀ ਕੇ ਆਪਾਂ ਇੱਥੇ ਬੈਠ ਗਏ ਸੀਗੇ। ਵਿਊ ਬਹੁਤ ਵਧੀਆ, ਅੱਜ ਪੂਰੀ ਰੌਣਕ ਲੱਗੀ ਹੋਈ ਆ। ਦੇਖੋ ਕਿੰਨਾ ਸੋਹਣਾ ਫਾਊਂਟੇਨ।
ਦਵਾਈ ਚੱਕ ਲਈ।
ਕੀ?
ਦਵਾਈ।
ਭੱਜ ਕੇ ਚੱਕ ਲਿਆ, ਜਿੰਨੀ ਕੁ ਲੈਣੀ ਹੈ ਜਿਵੇਂ ਉਹ ਚੋਂ ਕੱਢ ਕੇ ਇੱਕ ਕੁੜੀ ਐਵੇਂ। ਉੱਧਰ ਦੇਖ ਲਓ ਗਾਇਸ, ਉੱਧਰ ਮੈਚ ਚੱਲ ਰਿਹਾ ਹੈ। ਸੋਚਿਆ ਆਪਾਂ ਗੇਮਸ ਖੇਲੀਏ। ਆਹ ਦੇਖੋ ਕਿੰਨਾ ਸੋਹਣਾ। ਚਲੋ ਹੁਣ ਆਪਾਂ ਮੂਵੀ ਦੇਖਦੇ ਹਾਂ, ਮੂਵੀ ਦਾ ਟਾਈਮ ਹੋ ਗਿਆ। ਚਲੋ ਫਾਈਨਲੀ ਸਟਾਰਟ ਹੋਈ ਮੂਵੀ।
ਜਿਹੜੀ ਫਿਲਮ ਆ ਹੁਣੇ ਖਤਮ ਹੋਈ ਆ ਤੇ 12 ਵੱਜ ਗਏ ਰਾਤ ਦੇ ਤੇ ਹੁਣ ਆਪਾਂ ਜਾਂਦੇ ਆ ਘਰੇ। ਕਿੰਨੇ ਲੋਕ ਵਾਲੀ ਫਿਲਮ ਦੇਖਣ ਆਏ ਹੋਏ ਸੀ, ਬਹੁਤ ਵਧੀਆ ਫਿਲਮ ਸੀ, ਹਨਾ?
ਪੰਜਾਬ ਚ।
ਗਾਇਸ, ਚਲੋ ਹੁਣ ਆਪਾਂ ਚੱਲਦੇ ਆਂ ਘਰੇ, ਹੁਣੀ movie ਖਤਮ ਹੋਈ ਆ। ਚਲੋ ਖੋਲੋ, ਖੋਲੋ ਜਲਦੀ। ਓ ਭਾਈ, ਖੋਲੋ। ਆ ਗਏ ਸੀਗੇ ਫਾਈਨਲੀ, ਫਾਈਨਲੀ ਘਰੇ ਤੇ ਬਸ ਹੁਣੀ ਪਹੁੰਚੇ ਸੀ ਤੇ ਟਾਈਮ ਦੇਖ ਲਓ, 1 ਵੱਜ ਗਿਆ। ਮੈਨੂੰ ਪਤਾ ਹੀ ਸੀ ਇੰਨਾ ਟਾਈਮ ਹੋ ਜਾਊਗਾ। ਤੇ ਹੁਣ ਇੱਥੇ ਹੀ ਆਪਾਂ ਵਲੌਗ the and ਕਰਦੇ ਹਾਂ। ਹੋਪ ਤੁਹਾਨੂੰ ਇਹ ਸਾਰਾ ਵਲੌਗ ਵਧੀਆ ਲੱਗਿਆ ਹੋਊਗਾ। ਤੇ ਅਸੀਂ ਤਾਂ ਬਹੁਤ ਜ਼ਿਆਦਾ ਥੱਕ ਗਏ ਤੇ ਹੁਣ ਆਪਾਂ ਸੌਂਦੇ ਹਾਂ, ਨੀਂਦ ਪੂਰੀ ਕਰਦੇ ਹਾਂ। ਤੇ ਓਕੇ, ਬਾਏ ਬਾਏ, ਤੁਹਾਨੂੰ ਅਸੀਂ ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ।